ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਤੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488। ਤਸੱਲੀ ਪਰਖ ਤੁਸੀਂ ਆਏ ਕਰਨੀ ਆ, ਸੂਏ ਸੋਏ ਨਾਗਾ ਤੇ ਦੋ ਟਾਈਮ ਚੋ ਕੇ ਲਿਜਾਵੋ ਤਾਂ ਕੋਈ ਬਾਅਦ ਵਿੱਚ ਕੋਈ ਪਰੇਸ਼ਾਨੀ ਨਾ ਆਵੇ। ਹਾਂਜੀ ਵੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ। ਸਭ ਤੋਂ ਪਹਿਲਾਂ ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਨਾਮ ਦੱਸ ਦੇ ਬਾਈ। ਦੋ ਵੈੜਾਂ ਬਾਈ?
ਹਾਂਜੀ, ਦੋ ਵੈੜਾਂ ਜੀ।
ਠੀਕ ਹੈ, ਇੱਥੇ ਸ਼ੁਰੂ ਕਰ ਲਿਆ ਕਰਮ ਸਿੰਘ ਵਾਲੇ ਤੋਂ ਬਾਈ। ਕਿਹੜਾ ਸੂਆ ਜੀ ਇਹ?
ਇਹ ਨਿੱਕੇ ਨਿੱਕੇ ਸਿੰਗ ਆ ਜੀ ਇਹਦੇ, ਇਹ ਮਤਲਬ ਕਿ ਤੀਜੇ ਸੂਏ ਸੂੰਦੀ ਹੈ।
ਠੀਕ ਹੈ ਜੀ।
13 ਲੀਟਰ ਦੁੱਧ ਹੈ ਇਸ 16 ਤਰੀਕ ਨੂੰ।
ਅੱਜ 16 ਹੀ ਆ।
ਅੱਜ 16 ਤਰੀਕ ਆ, ਅੱਜ ਇਹਨੂੰ 6ਵਾਂ ਮਹੀਨਾ ਲੱਗ ਗਿਆ।
ਠੀਕ ਆ ਬਾਈ।
ਪੰਜਾਂ ਦੀ ਕੰਪਲੀਟ ਹੈ।
ਠੀਕ ਆ ਬਾਈ।
ਆਪਦਾ ਡਾਕਟਰ ਲਿਆਵੇ, ਆਪਦਾ ਡੱਬਾ ਲਿਆਵੇ, ਆਪਦਾ ਲੀਟਰ ਲਿਆਵੇ, ਆਪਦੀ ਬਾਲਟੀ ਲਿਆਵੇ।
ਠੀਕ ਆ ਬਾਈ।
ਜੇ ਉਹ ਘੱਟ ਹੈ ਤਾਂ ਮੈਂ ਖਰਚਾ ਮੈਂ ਦੇਊਂਗਾ।
ਠੀਕ ਆ ਜੀ।
ਠੀਕ ਹੈ ਜੀ। ਇੰਨੀ ਸਾਊ ਸਲਾਗ ਹੈ, ਤੂੰ ਗੱਲ ਹੀ ਛੱਡ ਦੇਣਾ।
ਕੱਢ ਦੇ ਬਾਹਰ ਨੂੰ। ਠੀਕ ਆ ਜੀ। ਠੀਕ ਆ ਜੀ। ਲਓ ਜੀ ਦੋਸਤੋ, ਜੇ ਮਾਰਦੇ ਹੋ ਤਾਂ ਸਿੰਗ ਤੇ ਘੋਨੀ ਵੀ ਮਾੜੀ ਆ ਗਈ, ਸਿੰਗ ਆ ਪਰ ਨਹੀਂ ਦਿਖਾਈ ਕਿਸੇ ਨੇ, ਚਲੋ ਕੋਈ ਗੱਲ ਨਹੀਂ।
ਹਾਂ ਬਾਈ, ਮੈਂ ਕਿਹਾ ਜੀ ਤੁਸੀਂ ਪੀੜ੍ਹੀ ਡਾਹ ਕੇ ਬਹਿਣਾ ਥੱਲੇ, ਪੀੜ੍ਹੀ ਡਾਹ ਕੇ।
ਠੀਕ ਆ ਜੀ।
ਇਹਦੀ ਸਾਈ ਹੋ ਗਈ ਸੀ, 2 ਦਿਨੋਂ ਖੜੀ ਨੂੰ ਪੈਸੇ ਨਹੀਂ ਬਣੇ।
ਠੀਕ ਆ ਬਾਈ।
ਇਹਦਾ 44,000 ਦਾ ਸੌਦਾ ਹੋਇਆ ਸੀ, 44 ਦੀ ਆਪਾਂ ਦੇਣੀ ਹੈ।
ਠੀਕ ਆ ਬਾਈ।
44 ਤੋਂ ਘੱਟ ਦੇਣੀ ਵੀ ਨਹੀਂ, ਬੰਦਾ ਫੋਨ ਲਾਵੇ ਆਪਾਂ ਨੂੰ 44 ਤੋਂ ਘੱਟ ਲਾ।
ਠੀਕ ਆ ਬਾਈ।
13 ਲੀਟਰ ਦੁੱਧ ਹੈ ਤੇ 6ਵਾਂ ਮਹੀਨਾ ਲੱਗ ਗਿਆ ਅੱਜ ਤੋਂ।
ਠੀਕ ਆ। ਠੀਕ ਆ ਬਾਈ।
ਲੈ ਕੇ ਸਟਾਂਪ ਤੇ ਵੀ ਦਊਂਗਾ, ਆਪਦੀ ਚੈੱਕ ਕਰਵਾ ਕੇ ਜਾਂ ਲਿਖਾਉਣ ਦਾ ਮਤਲਬ ਹੀ ਛੱਡ ਦੇ।
ਠੀਕ ਆ ਜੀ।
ਤੇ ਸੌਦਾ ਕਰਕੇ ਦੋ ਡੰਗ ਚੋਣ, ਜਿਹੜਾ ਦੋ ਡੰਗ ਚੋਣ ਉਹਨੂੰ ਦਊਂਗਾ।
ਠੀਕ ਆ ਬਾਈ। ਠੀਕ ਆ।
ਇੰਨੀ ਮੋਟੀ ਧਾਰ ਆ।
ਕੱਢ ਲਾ ਬਾਹਰ ਨੂੰ।
ਹਾਂ,
ਲਓ ਜੀ ਦੋਸਤੋ, ਬਾਈ ਕਹਿੰਦਾ ਦੋ ਡੰਗ ਚੋਲੂਗਾ ਉਹਨੂੰ ਦੇਣੀ ਆ ਆਪਾਂ। 13 ਕਿਲੋ ਦੁੱਧ ਕੰਡੇ ਵਾਲਾ ਜਿਹੜਾ ਦੋ ਟਾਈਮ ਚੋ ਲੈਣਾ ਆਪਾਂ। ਅੱਜ ਇਹਨੂੰ 6 ਮਹੀਨੇ ਸਟਾਰਟ ਹੋ ਗਿਆ, 5 ਦੇ ਕੰਪਲੀਟ ਹੋ ਗਏ ਆਗੇ। ਸਿੰਗ ਜ਼ਰੂਰ ਆਪਾਂ ਬੱਫੀ ਪਾਈ ਖੜਾ ਬਾਈ।
ਨਿੱਕੇ ਨਿੱਕੇ ਚਾਰ ਚਾਰ ਸਿੰਘ ਆ ਬਾਈ।
ਹਾਂ, ਸੋਹਣਾ ਥਾਣਾ ਵਾਨਾ, ਚਾਰ ਹੀ ਥਾਣਾ, ਕੋਈ ਫੋਟ ਛਾਂਗ ਨਹੀਂ ਗੀ, ਤੁਸੀਂ ਦੇਖ ਸਕਦੇ ਹੋ ਜੀ। ਨਿੱਗਰ ਨੁੱਗਰ ਬਹੁਤ ਆ, ਕੋਈ ਲਿੱਸੀ ਫਿੱਕੀ ਨਹੀਂ ਗੀ।
ਦੁੱਧ 40 ਰੁਪਏ ਫੈਟ ਆਉਂਦੀ ਬਾਈ, ਮੈਂ ਯਾਰ ਕਾ ਦੁੱਧ ਆ।
ਠੀਕ ਹੈ ਜੀ। ਦੋਸਤੋ, 40 ਰੁਪਈਏ ਫੈਟ ਆਉਂਦੀ ਹੈਗੀ। ਤੋਰ ਲਈ ਮਾੜੀ ਜੀ। ਸੋਹਣੀ ਵਹਿੜ ਆ ਗਈ, ਚਾਰ ਹੀ ਥਾਣਾ, ਕੋਈ ਫੋਟ ਛਾਂਗ ਨਹੀਂ ਗੀ ਤੇ ਵੇਖ ਸਕਦੇ ਹੋ। ਸੋਹਣੀ ਵਹਿੜ ਆ, ਕ੍ਰਾਸ ਅੰਗ ਆ। ਮੋੜ ਲਿਆ, ਮੋੜ ਲਿਆ। ਫੈਂਟ ਫੂਟ ਚੰਗੀ ਆ ਜੂਗੀ। ਮੁੱਲ ਜੇ 44,000 ਰੁਪਏ ਦੇ ਬਾਈ ਕਹਿੰਦਾ ਹਾਂ ਨਾ ਦੇਣੀ ਆ, ਵਿੱਚੋਂ ਕਿ ਮਾਨ ਥੋੜਾ ਜ਼ਰੂਰ ਹੋ ਜਾਊਗਾ। 13 ਕਿਲੋ ਦੁੱਧ ਆ, ਪੰਜਾਂ ਦੀ ਚੈੱਕ ਪਾਸ ਆ, 6 ਮਹੀਨਿਆਂ ਨੂੰ ਲੱਗ ਚੁੱਕਿਆ। ਮੁੱਲ ਜੇ 44,000 ਰੁਪਈਆ। ਦੋ ਨੰਬਰ ਜਰਸੀ ਬਾਰੇ ਦੱਸਦੀ ਬਾਈ।
ਜਰਸੀ ਬਾਈ ਆਪਾਂ ਦੇਵਾਂਗੇ ਮਤਲਬ ਕਿ 35 ਦੀ।
ਦੁੱਧ
12 ਲੀਟਰ ਦੁੱਧ ਹੈ, ਮਗਰ ਵੱਛੀ ਹੈ, ਆ ਖੜੀ ਹੈ।
ਠੀਕ ਆ ਬਾਈ। ਸਮਾਂ ਸੂਈ ਨੂੰ?
ਸਮਾਂ ਸੂਈ ਨੂੰ ਬਾਈ ਇਹਨੂੰ ਮਹੀਨੇ ਦੇ ਕਰੀਬ ਹੋ ਗਿਆ, 25-26 ਦਿਨ।
ਠੀਕ ਆ ਬਾਈ। ਤੋਰ ਲਈ ਬਾਈ।
ਹਾਂ,
ਦੋਸਤੋ, ਬਾਈ ਕਹਿੰਦਾ ਬਾਈ 12 ਕਿਲੋ ਦੁੱਧ ਕੰਡੇ ਵਾਲਾ, 35,000 ਦੇ ਮਗਰ ਵੱਛੀ ਆ ਗਈ, ਸੂਈ ਨੂੰ ਹੋ ਗਿਆ ਇਹਨੂੰ ਸਮਾਂ ਮਹੀਨੇ ਦੇ ਕਰੀਬ ਹੋ ਗਿਆ ਬਾਈ। ਜਿਹਦੇ ਪਸੰਦ ਆਵੇ ਤੇ ਬਾਈ ਨਾਲ ਗੱਲਬਾਤ ਕਰ ਲੈਣੀ ਹੈਗੀ। ਸੋਹਣੀ ਜਰਸੀ ਬਰੀਡ ਚ ਪੈਂਦੀ ਆ, ਕ੍ਰੋਸ ਅੰਗ ਇਹ ਆ।
ਚੜਾ ਚੜਾ ਕਾ ਪੱਕੇ ਪੁੱਕੇ।
ਸੋਹਣੀ ਜਰਸੀ ਆ ਗਈ, ਕਾਲੇ ਰੰਗ, ਹੱਥੀ ਚੁਆਈ ਦਾ, ਮੱਝਾਂ ਵਰਗਾ ਮੋਟਾ ਮੋਟਾ ਥਣ, ਲੰਮਾ ਲੰਮਾ, ਕੋਈ ਚੁੰਡੀ ਜਿਹਾ ਥਣ ਨੀਗਾ।
ਇੱਧਰ ਪੱਕੇ ਜਾ।
ਮੋੜ ਲਿਆ ਬਾਈ, ਕੋਈ ਫੋਟ ਛਾਂਗ ਨਹੀਂ ਗੀ। ਤੁਸੀਂ ਦੇਖ ਸਕਦੇ ਹੋ, ਸੋਹਣੀ ਫੇਸ ਕੁਆਲਿਟੀ ਜਰਸੀਆਂ ਵਾਲੀ ਆ ਜਮਾ।
ਜਾਂ ਹੈ ਹੀ ਜਰਸੀ ਆ।
ਆ ਮਾੜਾ ਜਿਹਾ ਟਮਕਣਾ ਜਾਵਾ, ਇਹ ਆਮ ਹੀ ਆ ਜਾਂਦਾ ਕਈ ਵਾਰੀ ਪਸ਼ੂ ਤੇ, ਨਾ ਤਾਂ ਚੱਲਦਾ ਤੇ ਨਾ ਕਰਦਾ ਵਾ।
ਬਹੁਤ ਮੋਟੀ ਧਾਰ, ਇੱਕੋ ਚਵਾਈ ਸੇਰ ਦੋਵਾਂ ਦੀ ਯਾਰ।
12 ਕਿਲੋ ਦਾ ਮੁੱਲ ਸੇਮ, ਇਹਦਾ ਮੁੱਲ 44,000 ਰੁਪਈਆ, ਇਹਦਾ ਮੁੱਲ 35,000 ਰੁਪਈਆ। ਜਿਹਦੇ ਪਸੰਦ ਆਵੇ ਤੇ ਬਾਈ ਨਾਲ ਗੱਲਬਾਤ ਕਰੇ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।